ਮਾਂ ਅਤੇ ਧੀ ਦਾ ਰਿਸ਼ਤਾ ਸਭ ਤੋਂ ਵੱਡਾ ਮੰਨਿਆ ਜਾਂਦਾ ਹੈ, ਪਰ ਪਠਾਨਕੋਟ ਵਿਖੇ ਇੱਕ ਸ਼ਰਮਸਾਰ ਕਰਨ ਵਾਲਾ ਮਾਮਲਾ ਉਸ ਵੇਲੇ ਸਾਹਮਣੇ ਆਇਆ, ਜਦੋਂ ਪਠਾਨਕੋਟ ਦੇ ਚਾਰ ਮਰਲਾ ਕੁਆਟਰ ਦੀ ਰਹਿਣ ਵਾਲੀ ਇੱਕ 13 ਸਾਲ ਦੀ ਨਾਬਾਲਿਗ ਲੜਕੀ ਦੇ ਨਾਲ ਘਿਨੌਣੀ ਅਸ਼ਲੀਲ ਹਰਕਤਾਂ ਪਿਛਲੇ ਇੱਕ ਮਹੀਨੇ ਤੋਂ ਕੀਤੀਆਂ ਜਾ ਰਹੀਆਂ ਸਨ ਅਤੇ ਇਹ ਅਸ਼ਲੀਲ ਹਰਕਤਾਂ ਕਰਨ ਵਾਲਾ ਕੋਈ ਹੋਰ ਨਹੀਂ ਸੀ, ਬਲਕਿ ਪੀੜਿਤ ਲੜਕੀ ਦੀ ਮਾਂ ਦਾ ਪ੍ਰੇਮੀ ਸੀ, ਜਿਸ ਦੇ ਨਾਲ ਪੀੜਿਤ ਲੜਕੀ ਦੀ ਮਾਂ ਰਹਿ ਰਹੀ ਸੀ ਅਤੇ ਇਹ ਪੀੜਿਤ ਬੱਚੀ ਵੀ ਆਪਣੇ ਪਿਤਾ ਤੋਂ ਅਲੱਗ ਆਪਣੀ ਮਾਂ ਨਾਲ ਹੀ ਰਹਿ ਰਹੀ ਸੀ। ਪਰ ਜਦੋਂ ਉਸ ਦੇ ਨਾਲ ਹੱਦ ਤੋਂ ਵੱਧ ਅਸ਼ਲੀਲ ਹਰਕਤਾਂ ਉਸਦੀ ਮਾਂ ਦੇ ਪ੍ਰੇਮੀ ਵੱਲੋਂ ਕੀਤੀਆਂ ਜਾਣ ਲੱਗੀਆਂ ਤਾਂ ਉਸਨੇ ਇਸ ਦੀ ਜਾਣਕਾਰੀ ਆਪਣੇ ਪਿਤਾ ਨੂੰ ਦਿੱਤੀ, ਜਿਸ ਤੋਂ ਬਾਅਦ ਬੱਚੀ ਦੇ ਪਿਤਾ ਨੇ ਇਸ ਪੂਰੇ ਮਾਮਲੇ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਅਤੇ ਪੁਲਿਸ ਵੱਲੋਂ ਪੀੜਿਤ ਲੜਕੀ ਦਾ ਪਠਾਨਕੋਟ ਦੇ ਸਰਕਾਰੀ ਹਸਪਤਾਲ ਵਿਖੇ ਮੈਡੀਕਲ ਕਰਵਾਇਆ ਗਿਆ ਅਤੇ ਪੀੜਿਤ ਬੱਚੀ ਦੇ ਬਿਆਨਾਂ ਤੇ ਪੁਲਿਸ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪਰ ਇਸ ਤੋਂ ਪਹਿਲਾਂ ਕਿ ਪੁਲਿਸ ਉਹਨਾਂ ਨੂੰ ਕਾਬੂ ਕਰ ਪਾਉਂਦੀ, ਉਹ ਫਰਾਰ ਹੋ ਗਏ। ਪਰ ਅੱਜ 3-4 ਦਿਨ ਬੀਤ ਜਾਣ ਤੋਂ ਬਾਅਦ ਵੀ ਜਦੋਂ ਇਹ ਲੋਕ ਪੁਲਿਸ ਵੱਲੋਂ ਕਾਬੂ ਨਾ ਕੀਤੇ ਗਏ ਤਾਂ ਨਾਬਾਲਿਗ ਬੱਚੀ ਦੇ ਪਰਿਵਾਰ ਅਤੇ ਮੁਹੱਲਾ ਨਿਵਾਸੀ ਵੱਲੋਂ ਮਾਡਲ ਟਾਊਨ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਕਿਹਾ ਗਿਆ ਕਿ ਜੇਕਰ ਜਲਦ ਪੁਲਿਸ ਵੱਲੋਂ ਦੋਸ਼ੀਆਂ ਨੂੰ ਕਾਬੂ ਨਹੀਂ ਕੀਤਾ ਜਾਏਗਾ ਤਾਂ ਉਹਨਾਂ ਵੱਲੋਂ 4 ਤਾਰੀਖ ਨੂੰ ਸ਼ਹਿਰ ਦੇ ਗਾਂਧੀ ਚੌਂਕ ਵਿੱਚ ਧਰਨਾ ਦਿੱਤਾ ਜਾਵੇਗਾ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਵਿੱਚ ਖੜੇ ਕਰਕੇ ਗੋਲੀ ਮਾਰ ਦੇਣੀ ਚਾਹੀਦੀ ਹੈ। ਅਸੀਂ ਇਹ ਦੇਖਣਾ ਚਾਹੁੰਦੇ, ਪਠਾਨਕੋਟ ਦੇ ਵਿੱਚ ਕਹਿੰਦੇ ਧੀਆਂ ਜਿਹੜੀਆਂ ਸੀ ਨਾ ਧੀਆਂ, ਉਹ ਇੱਕ ਮਾਂ ਦੇ ਕੋਲ ਸੇਫ ਗਿਣੀਆਂ ਗਈਆਂ ਆ, ਪਰ ਅੱਜ ਕੱਲ ਦੇ ਕਲਯੁੱਗ ਵਿੱਚ ਮਾਂ ਦੇ ਕੋਲ ਵੀ ਧੀਆਂ ਸੇਫ ਨਹੀਂ ਨੇ। ਇਹਨਾਂ ਤੇ ਅਸੀਂ ਮਾਵਾਂ ਤੇ ਵੀ ਭਰੋਸਾ ਨਹੀਂ ਕਰ ਸਕਦੇ ਅੱਜ ਕੱਲ ਦੇ ਜ਼ਮਾਨੇ। ਜੇ ਧੀਆਂ ਘਰ ਵਿੱਚ ਸੇਫ ਨਹੀਂ ਤੇ ਕਿਤੇ ਵੀ ਸੇਫ ਨਹੀਂ। ਤੇ ਅਸੀਂ ਇਹੀ ਚਾਹੁੰਦੇ ਆ ਇਹੋ ਜਿਹੇ ਆਰੋਪੀਆਂ ਨੂੰ, ਇਹ ਦੇਸ਼ ਦਾ ਇੱਕ ਪਠਾਨਕੋਟ ਦਾ ਪਹਿਲਾ ਕੇਸ ਹੈ ਔਰ ਆਖਰੀ ਹੋਵੇ, ਦੁਨੀਆ ਨੂੰ ਪਤਾ ਲੱਗ ਜੇ ਕਿ ਪਠਾਨਕੋਟ ਵਾਸੀ ਰੇਪੀਆਂ ਦਾ ਕੀ ਹਾਲ ਕਰਦੇ ਨੇ। ਜੈ ਭਾਰਤ, ਜੈ ਹਿੰਦ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਮੈਨੂੰ ਇਨਸਾਫ ਚਾਹੀਦਾ, ਇਹੋ ਜਿਹੇ ਗੌਤਮ ਨੂੰ ਚੌਰਾਹੇ ਵਿੱਚ ਖੜਾ ਕਰਕੇ ਫਾਂਸੀ ਦਿੱਤੀ ਜਾਵੇ।
ਹਾਂਜੀ ਸਰ, ਅੱਜ ਧਰਨਾ ਪ੍ਰਦਰਸ਼ਨ ਬਾਹਰ ਕਰ ਰਹੇ ਹੋ ਜੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਧਰਨਾ ਪ੍ਰਦਰਸ਼ਨ ਇਸ ਕਰਕੇ ਕੀਤਾ ਜੀ ਕਿ ਸਭ ਤੋਂ ਪਹਿਲੇ ਤਾਂ ਅਸੀਂ ਪੰਜਾਬ ਪੁਲਿਸ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਹਿਲ ਦੇ ਆਧਾਰ ਦੇ ਉੱਤੇ ਗੌਤਮ ਨਾਮ ਦੇ ਵਿਅਕਤੀ ਦੇ ਉੱਤੇ, ਜਿਹੜਾ ਕ੍ਰਿਮੀਨਲ ਹੈ ਬਹੁਤ ਵੱਡਾ, ਜਿਹਨੇ ਬਹੁਤ ਹੀਨੀਅਸ ਕ੍ਰਾਈਮ ਕੀਤਾ, 13 ਸਾਲ ਦੀ ਬੱਚੀ ਦਾ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਬਲਾਤਕਾਰ ਉਹਦਾ ਸਾਬਿਤ ਵੀ ਹੋਇਆ ਔਰ ਐਡਾ ਕੁ ਪਾਪ ਕੀਤਾ ਉਹਨੇ। 13 ਸਾਲ ਦੀ ਬੱਚੀ ਅਸੀਂ ਕੰਜਕ ਪੂਜਦੇ ਹਾਂ ਜੀ, ਠੀਕ ਹੈ, ਨਰਾਤਿਆਂ ਦੇ ਵਿੱਚ ਅਸੀਂ ਕੰਜਕਾਂ ਵੀ ਦਿੰਦੇ ਹਾਂ ਔਰ ਉਹਦੀ ਮਾਂ ਬੱਚੀ ਦੀ ਖੁਦ ਨਾਲ ਇਨਵੋਲਵ ਹੈ, ਠੀਕ ਹੈ, ਔਰ ਉਹ ਕੁੜੀ ਦਾ ਪਿਓ ਹੈ ਇਹ ਮੁੰਡਾ, ਇਹਨੂੰ ਇਨਸਾਫ ਚਾਹੀਦਾ। ਇਹਦੇ ਇਨਸਾਫ ਦੇ ਲਈ ਅਸੀਂ ਖੜੇ ਹਾਂ। ਸਾਡਾ ਸਿਰਫ ਇਸ ਗੱਲ ਦਾ ਇੱਕ ਰੋਸ਼ ਆ ਕਿ ਅੱਜ 4 ਦਿਨ ਹੋ ਗਏ ਪਰਚਾ ਹੋਏ ਦੇ ਔਰ ਪੁਲਿਸ ਨੇ ਪਰਚਾ ਵੀ ਕਰਤਾ ਸੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਾਨਯੋਗ ਐਸਐਸਪੀ ਸਾਹਿਬ ਦਾ, ਮਾਨਯੋਗ ਡੀਐਸਪੀ ਸਾਹਿਬ ਦਾ, ਮਨਾਜ ਸਾਹਿਬ ਦਾ ਤੇ ਮਾਨਯੋਗ ਐਸਐਚਓ ਸਾਹਿਬ ਦਾ। ਪਰ ਗੌਤਮ ਨੂੰ ਗੌਤਮ ਇੱਕ ਵਾਰੀ ਪੁਲਿਸ ਦੀ ਹਿਰਾਸਤ ਤੋਂ ਭੱਜ ਵੀ ਚੁੱਕਿਆ, ਮਤਲਬ ਪੁਲਿਸ ਉਹਨੂੰ ਫੜਨ ਆਈ ਸੀ ਘਰ ਔਰ ਉਹ ਪੁਲਿਸ ਨੂੰ ਮਤਲਬ ਚਕਮਾ ਦੇ ਕੇ ਉੱਥੋਂ ਭੱਜਣ 'ਚ ਫਰਾਰ ਹੋ ਗਿਆ। ਉਸ ਤੋਂ ਬਾਅਦ ਉੱਤੇ ਪਰਚਾ ਵੀ ਹੋ ਗਿਆ ਗੌਤਮ ਦੇ ਉੱਤੇ, ਠੀਕ ਹੈ। ਅੱਜ ਤੱਕ 4 ਦਿਨ ਹੋ ਗਏ ਪਰਚਾ ਹੋਏ ਨੂੰ, 4 ਦਿਨ ਹੋ ਗਏ ਪਰਚਾ ਹੋਏ ਨੂੰ, ਗੌਤਮ ਦੇ ਕੋਈ ਰਿਸ਼ਤੇਦਾਰਾਂ ਦੇ ਕਿਤੇ ਰੇਡ ਨਹੀਂ ਵੱਜੀ, ਨਾ ਗੌਤਮ ਨੂੰ ਕਿਤੇ ਕੋਈ ਪਤਾ। ਸ਼ਰੇਆਮ ਸ਼ਹਿਰ ਦੀਆਂ ਗਲੀਆਂ 'ਚ ਫਿਰ ਰਿਹਾ, ਸ਼ਰੇਆਮ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਉਹ ਵਹਿਸ਼ੀ ਦਰਿੰਦਾ ਫਿਰ ਰਿਹਾ, ਨਾਲ ਉਹਦੀ ਮਾਂ, ਠੀਕ ਹੈ ਜੀ। ਕਲਯੁਗ ਦਾ ਇੰਨਾ ਕੁ ਪ੍ਰਕੋਪ ਹੋ ਗਿਆ ਹੁਣ, ਇੰਨਾ ਕੁ ਪ੍ਰਭਾਵ ਹੋ ਗਿਆ ਕਲਯੁਗ ਦਾ ਕਿ ਪੁੱਤ ਕਪੁੱਤ ਸੁਣੇ ਸੀ, ਇਹ ਮਾਵਾਂ ਵੀ ਕੁਮਾਵਾਂ ਹੋ ਗਈਆਂ ਹੁਣ। ਬੱਚੀ ਦੀ ਮਾਂ ਖੁਦ ਨਾਲ ਹੋ ਕੇ ਆ ਕੁਕਰਮ ਕਰਾਂਦੀ ਰਹੀ ਆ ਔਰ ਇੱਕ ਲਕਸ਼ਮੀ ਨਾਮ ਦੀ ਲੇਡੀ ਆ, ਉਹ ਵੀ ਵਿੱਚ ਇਨਵੋਲਵ ਆ। ਕਿ ਲਕਸ਼ਮੀ ਨਾਮ ਦੀ ਲੇਡੀ ਆ, ਉਹ ਵੀ ਵਿੱਚ ਇਨਵੋਲਵ ਆ। ਅਸੀਂ ਇਹੀ ਕਹਿੰਦੇ ਆ ਕਿ 4 ਤਰੀਕ ਨੂੰ ਅਸੀਂ ਗਾਂਧੀ ਚੌਂਕ ਦੇ ਵਿੱਚ ਧਰਨਾ ਦੇਣਾ ਹੈ। 4 ਤਰੀਕ ਤੋਂ ਪਹਿਲੇ ਪਹਿਲੇ ਗੌਤਮ ਨੂੰ ਔਰ ਉਹਦੀ ਮਾਂ ਨੂੰ, ਉਹਨਾਂ ਨੂੰ ਫੜ ਕੇ, ਪੁਲਿਸ ਅੱਗੇ ਇੱਕ ਇਹੀ ਬੇਨਤੀ ਆ, ਉਹਨਾਂ ਨੂੰ ਫੜ ਕੇ ਜਦੋਂ ਉਹਨੂੰ ਅਰੈਸਟ ਕਰਕੇ ਲੈ ਕੇ ਜਾਣਾ ਨਾ ਕੋਰਟ 'ਚ, ਉਸ ਬੰਦੇ ਦਾ ਮੂੰਹ ਕਾਲਾ ਕਰਕੇ ਜੁੱਤੀਆਂ ਦੇ ਹਾਰ ਪਾ ਕੇ ਜੀਪ ਦੇ ਨਾਲ ਉਹਨੂੰ ਪੈਦਲ ਤੋਰ ਕੇ ਲਿਆਂਦਾ, ਅਸੀਂ ਆਪ ਨਾਲ ਜਾਵਾਂਗੇ, ਮੁਰਦਾਬਾਦ ਦੇ ਨਾਅਰੇ ਲਾਉਂਦੇ ਜਾਵਾਂਗੇ ਤਾਂ ਕਿ ਸਾਰੇ ਸ਼ਹਿਰ ਨੂੰ ਪਤਾ ਚੱਲੇ, ਸਾਰੇ ਜ਼ਿਲ੍ਹੇ ਨੂੰ, ਸਾਰੀ ਆਵਾਮ ਨੂੰ ਪਤਾ ਚੱਲੇ ਕਿ ਰੇਪ ਕਰਨ ਵਾਲਿਆਂ ਦਾ ਹਾਲ ਕੀ ਹੁੰਦਾ। ਐਸੇ ਰੇਪੀਆਂ ਨੂੰ ਕੀ ਸਜ਼ਾ ਚਾਹੀਦੀ ਹੈ?